ਸ੍ਰੀ ਹੇਮਕੁੰਟ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਅਲੌਕਿਕ ਕੁਦਰਤੀ ਨਜ਼ਾਰਿਆਂ ਨਾਲ ਭਰਪੂਰ ਹੈ। ਉਸ ਅੰਮ੍ਰਿਤ ਭਰੇ ਸਰੋਵਰ ਦੀ ਕਥਾ ਕਹਿਣ ਕਥਨ ਤੋਂ ਬਾਹਰੀ ਹੈ। ਉਹ ਸੁੰਦਰ ਗੁਰਧਾਮ ਦੀ ਛੱਬ ਤੇ ਸ਼ਾਨ ਦੁਨੀਆ ਦੇ ਧਾਰਮਿਕ ਅਸਥਾਨਾਂ ਤੋਂ ਨਿਰਾਲੀ ਹੈ। ਇਸ ਤੀਰਥ ਦੀ ਰਚਨਾ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਦਿ ਕਾਲ ਵਿੱਚ ਮਹਾਕਾਲ ਦੇ ਰੂਪ ਵਿੱਚ ਕੀਤੀ। ਦੁੱਖਾਂ ਦਰਿੱਦਰਾਂ ਦਾ ਨਾਸ਼ ਕਰਨ ਵਾਲੇ, ਭਜਨ ਦਾ ਪ੍ਰਕਾਸ਼ ਕਰਨ ਵਾਲੇ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਦੀਦਾਰਿਆਂ ਲਈ ਵਿਖੜੇ ਪੈਂਡੇ ਦੀ ਪਰਵਾਹ ਨਾ ਕਰਦਿਆਂ ਹੋਇਆਂ ਦਿਲ ਵਿੱਚ ਗੁਰੂ ਦਰਸ਼ਨ ਦੀਆਂ ਤਾਂਘਾਂ ਲੈ ਕੇ ਸੰਗਤਾਂ ਵਹੀਰਾਂ ਘੱਤ ਕੇ ਇਉਂ ਤੁਰ ਪੈਂਦੀਆਂ ਨੇ।
ਹੇਮਕੁੰਟ ਦੇ ਦਰਸ਼ਨ ਲਈ ਰਲ ਕੇ ਚੱਲੇ ਪ੍ਰੇਮੀ ਸਾਰੇ, ਪੁਤਲੇ ਕੁਰਬਾਨੀ ਦੇ ਨਾਲੇ ਦੇਸ਼ ਕੌਮ ਦੇ ਪਿਆਰੇ। ਹੇਮਕੁੰਟ ਦੇ ਦਰਸ਼ਨ।